ਆਪ ਪਰਮੇਸ਼ਰ ਦੇ ਅਵਤਾਰ ਨੇ। ਬਾਬੇ ਤਾਰੇ ਚਾਰ ਚੱਕ ਨੌਖੰਡ ਪ੍ਰਿਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਕਲਯੁਗ ਦੇ ਉਧਾਰ ਕਰਨ ਵਾਸਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਾਰੇ ਸੰਸਾਰ ਨੂੰ ਵਹਿਮਾਂ ਭਰਮਾਂ ਪਖੰਡਾਂ ਚੋਂ ਕੱਢਣ ਵਾਸਤੇ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਪ੍ਰੇਮਾ ਭਗਤੀ ਗਿਆਨ ਸਹਿਤ ਇਹ ਰਸਤਾ ਜਿਹੜਾ ਹੈ ਦੱਸਣ ਵਾਸਤੇ ਸੇਵਾ ਸਿਮਰਨ ਦੋਵੇਂ ਸਾਧ ਸੰਗਤ ਜੀ ਜਿਹੜੇ ਸਿਧਾਂਤ ਨੇ ਉਹ ਸੰਸਾਰ ਵਿੱਚ ਪ੍ਰਗਟ ਕਰਨ ਵਾਸਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਪਰਮੇਸ਼ਰ ਦੇ ਅਵਤਾਰ ਨੇ। ਭਾਈ ਗੁਰਦਾਸ ਜੀ ਆਖਦੇ ਨੇ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਭਾਈ ਗੁਰਦਾਸ ਜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੂੰ ਅਕਾਲ ਦਾ ਰੂਪ ਆਖ ਰਹੇ ਨੇ ਕਿ ਅਕਾਲ ਕਾਲ ਤੋਂ ਰਹਿਤ, ਕਾਲ ਤੋਂ ਪਰੇ ਜੋ ਪਰਮੇਸ਼ਰ ਹੈ, ਉਸੇ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਨਾਮ ਅਖਵਾ ਕਰਕੇ ਕਲਯੁਗ ਦੇ ਵਿੱਚ ਪ੍ਰਗਟ ਹੋਏ ਨੇ। ਕੱਲ੍ਹ ਦੇ ਪ੍ਰਸੰਗਾਂ ਦੇ ਵਿੱਚ ਆਪ ਜੀ ਨੇ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਸਿੱਧਾਂ ਦੇ ਨਾਲ ਗੋਸ਼ਟੀ ਹੋ ਰਹੀ ਹੈ। ਸਿੱਧ ਜਿਹੜੇ ਨੇ ਜਿਨ੍ਹਾਂ ਨੇ ਸਿੱਧੀਆਂ ਹਾਸਿਲ ਕੀਤੀਆਂ ਹਨ, ਜਿਹੜਾ ਸਾਧ ਸੰਗਤ ਜੀ ਧਰਮ ਬਾਰੇ ਜਾਣਕਾਰੀ ਰੱਖਦਾ ਹੋਵੇ ਤੇ ਫਿਰ ਧਰਮ ਦੀਆਂ ਕਹੀਆਂ ਗੱਲਾਂ ਦਾ ਆਪ ਸਾਧ ਸੰਗਤ ਜੀ ਆਪਣੇ ਮਨ ਤੇ ਅਸਰ ਨਾ ਉਸਦੇ ਹੋਵੇ। ਜਿਸ ਨੂੰ ਤਾਂ ਧਰਮ ਬਾਰੇ ਗਿਆਨ ਨਹੀਂ, ਨੌਲੇਜ ਨਹੀਂ ਹੈ, ਉਸ ਨੂੰ ਤਾਂ ਸਾਧ ਸੰਗਤ ਜੀ ਫਿਰ ਵੀ ਬਖਸ਼ਿਆ ਜਾ ਸਕਦਾ ਹੈ। ਪਰ ਜਿਹਨੂੰ ਧਰਮ ਬਾਰੇ ਪਤਾ ਹੈ, ਧਰਮ ਦਾ ਗਿਆਨ ਹੈ, ਧਾਰਮਿਕ ਲਿਬਾਸ ਪਾਇਆ ਹੋਇਆ ਹੈ, ਫਿਰ ਉਹ ਸਾਧ ਸੰਗਤ ਜੀ ਹੰਕਾਰ ਕਰੇ, ਆਪਣਾ ਈਗੋ ਜਿਹੜਾ ਹੈ ਉਹ ਛੱਡੇ ਨਾ, ਉਹਦੇ ਨਾਲੋਂ ਵੱਡਾ ਪਾਪ ਨਹੀਂ ਜੇ ਕੋਈ ਹੁੰਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਸਿੱਧਾਂ ਦਾ ਹੰਕਾਰ ਦੂਰ ਕਰਨ ਵਾਸਤੇ ਸਾਧ ਸੰਗਤ ਜੀ ਸਿੱਧ ਗੋਸ਼ਟ ਜਿਹੜੀ ਹੈ ਉਹ ਕੀਤੀ ਹੈ। ਸਾਰੇ ਸਿੱਧਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਪ੍ਰਭਾਵ ਕਬੂਲਿਆ, ਮੱਥਾ ਟੇਕਿਆ। ਪਰ ਇੱਕ ਜਿਹੜਾ ਸਿੱਧ ਹੈ ਭੰਗਰਨਾਥ, ਇਹਨੇ ਸਾਧ ਸੰਗਤ ਜੀ ਆਪਣਾ ਹੰਕਾਰ ਨਹੀਂ ਛੱਡਿਆ। ਹੰਕਾਰ ਛੱਡਣਾ ਬੜਾ ਔਖਾ ਕੰਮ ਹੈ। ਸੰਸਾਰ ਵਿੱਚ ਸਾਰੇ ਤਿਆਗ ਕਰਨੇ ਬੜੇ ਸੌਖੇ ਨੇ, ਹੰਕਾਰ ਦਾ ਤਿਆਗ ਕਰਨਾ ਬੜਾ ਔਖਾ ਜੇ। ਹਉਮੈ ਦੀਰਘ ਰੋਗ ਹੈ, ਦੀਰਘ ਕਹਿੰਦੇ ਨੇ ਵੱਡਾ ਰੋਗ ਹੈ ਭਾਈ। ਹੰਕਾਰ ਅਪਣੱਤ ਜਿਹੜੀ ਹੈ ਉਹ ਬੰਦਾ ਛੱਡਦਾ ਨਹੀਂ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਸਨਮੁਖ ਇਹ ਝੁਕਿਆ ਨਹੀਂ, ਇਸਨੇ ਮੱਥਾ ਨਹੀਂ ਟੇਕਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇਸ ਦੇ ਅੰਦਰਲਾ ਹੰਕਾਰ ਜਾਣ ਕਰਕੇ ਸਾਧ ਸੰਗਤ ਜੀ, ਸੱਜੇ ਪੈਰ ਦੀ ਖੜਾਂ ਜਿਹੜੀ ਹੈ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਲਾਹ ਕਰਕੇ ਖੜਾਂ ਨੂੰ ਇਸ਼ਾਰਾ ਕੀਤਾ ਹੈ। ਖੜਾਂ ਜਿਹੜੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਆਕਾਸ਼ ਵਿੱਚ ਉੱਡ ਕਰਕੇ ਇਹਦੇ ਸਾਧ ਸੰਗਤ ਜੀ ਭੰਗਰਨਾਥ ਦੇ ਸਿਰ ਤੇ ਜਾ ਕਰਕੇ ਵੱਜਦੀ ਹੈ। ਦੋ ਹੀ ਗੱਲਾਂ ਨੇ ਸਾਧ ਸੰਗਤ ਜੀ, ਜਾਂ ਤਾਂ ਬੰਦਾ ਗਿਆਨ ਕਰਕੇ ਸੁਧਰਦਾ ਹੈ, ਜਾਂ ਤਾਂ ਫਿਰ ਸਾਧ ਸੰਗਤ ਜੀ ਮੂਰਖ ਗੰਢ ਪਵੈ ਮੋਹਿ ਮਾਰ। ਮੂਰਖ ਬੰਦੇ ਦੇ ਮੂੰਹ ਤੇ ਜਦੋਂ ਚਪੇੜਾਂ ਵੱਜਦੀਆਂ ਨੇ ਜਾਂ ਫਿਰ ਉਦੋਂ ਸਾਧ ਸੰਗਤ ਜੀ ਬੰਦਾ ਸੂਤ ਆਉਂਦਾ ਹੈ। ਇਸ ਵਾਸਤੇ ਕਲਗੀਧਰ ਪਾਤਸ਼ਾਹ ਨੇ ਬਚਨ ਕੀਤੇ ਨੇ, ਚੂੰ ਕਰ ਅਜ਼ ਹਮਹ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ। ਜੇ ਦਲੀਲ ਵਕੀਲ ਅਪੀਲ ਨਾਲ ਜੇ ਕੋਈ ਨਾ ਮੰਨੇ, ਗਿਆਨ ਦੀਆਂ ਚਰਚਾ ਦੇ ਨਾਲ ਜੇ ਕੋਈ ਨਾ ਮੰਨੇ, ਤਾਂ ਫਿਰ ਸਾਧ ਸੰਗਤ ਜੀ ਕਿਰਪਾਨ ਦੇ ਮੁੱਠੇ ਤੇ ਹੱਥ ਫੜਨਾ, ਹੱਥ ਪਾਉਣਾ ਹੈ, ਉਹ ਧਰਮ ਅਖਵਾਇਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਲੋੜ ਨਹੀਂ ਹੈ, ਭੁੱਖ ਨਹੀਂ ਹੈ ਕਿ ਕੋਈ ਮੈਨੂੰ ਮੱਥਾ ਟੇਕੇ, ਕੋਈ ਪੂਜਾ ਕਰੇ। ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਇਹ ਵੀ ਚਾਹੁੰਦੇ ਨੇ, ਪਰਉਪਕਾਰ ਵਾਲਾ ਸੁਭਾਅ ਹੈ ਕਿ ਅਸੀਂ ਮਿਲੀਏ ਇਸ ਨੂੰ ਤੇ ਇਹਦੇ ਅੰਦਰਲਾ ਹੰਕਾਰ ਅਸੀਂ ਜਿਵੇਂ ਦਾ ਤਿਵੇਂ ਰਹਿਣ ਦਈਏ, ਇਹ ਵੀ ਚੰਗੀ ਗੱਲ ਨਹੀਂ ਹੈ। ਫਿਰ ਸਾਡੇ ਮਿਲਾਪ ਦਾ ਫਾਇਦਾ ਕੀ ਹੋਇਆ? ਡਾਕਟਰ ਮਿਲਿਆ ਹੋਵੇ ਤੇ ਸਾਧ ਸੰਗਤ ਜੀ ਇਲਾਜ ਹੀ ਨਾ ਕਰੇ ਤੇ ਫਿਰ ਡਾਕਟਰ ਦੇ ਮਿਲਾਪ ਦਾ ਫਾਇਦਾ ਕੀ ਹੋਵੇਗਾ? ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਉਹਦੇ ਅੰਦਰਲੇ ਹਉਮੈ ਦਾ, ਹੰਕਾਰ ਦਾ ਰੋਗ ਦੂਰ ਕਰਨ ਵਾਸਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਖੜਾਉਣ ਸਾਧ ਸੰਗਤ ਜੀ ਉਸ ਦਾ ਇਲਾਜ ਕੀਤਾ। ਜਿੱਥੇ ਵੀ ਜਾਂਦਾ ਹੈ ਸਿਰ ਤੇ ਖੜਾਂ ਵੱਜਦੀ ਹੈ। ਜਿਵੇਂ ਜਿਵੇਂ ਸਾਧ ਸੰਗਤ ਜੀ ਦੌੜਦਾ ਹੈ ਤਿਵੇਂ ਤਿਵੇਂ ਖੜਾਂ ਜਿਹੜੀ ਹੈ ਇਹਦੇ ਸਿਰ ਤੇ ਜ਼ੋਰ ਜ਼ੋਰ ਦੀ ਵੱਜਦੀ ਹੈ। ਅੰਦਰਲਾ ਹੰਕਾਰ ਟੁੱਟਿਆ ਹੈ। ਨਿਮਰਤਾ ਧਾਰਨ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਆ ਕਰਕੇ ਢਹਿ ਪਿਆ, ਮੱਥਾ ਟੇਕਿਆ ਹੈ। ਇੱਥੋਂ ਤੱਕ ਸਾਧ ਸੰਗਤ ਜੀ ਆਪ ਜੀ ਨੇ ਕੱਲ੍ਹ ਦੇ ਦੀਵਾਨਾਂ ਦੇ ਵਿੱਚ ਪ੍ਰਸੰਗ।